ਭਾਜੀ ਦੇਖੋ, ਇਹ ਗੋਬਿੰਦਗੜ੍ਹ ਕਿਲੇ ਦੇ ਬਿਲਕੁਲ ਸਾਹਮਣੇ ਪਾਰਕਿੰਗ ਆ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ। ਉੱਥੇ ਚਿਕਨ ਦੀਆਂ ਦੁਕਾਨਾਂ ਚੱਲ ਰਹੀਆਂ। ਇਹ ਪੂਰਾ ਦੁਰਗਿਆਣਾ ਮੰਦਿਰ ਪਰਿਸਰ ਹੈਗਾ ਸਾਰਾ, ਲਾਗੇ ਚਾਗੇ ਮੰਦਿਰ ਨੇ ਸਾਡੇ। ਇੱਥੋਂ ਤੁਸੀਂ ਦੇਖ ਲਓ, ਹਨੂਮਾਨ ਮੰਦਿਰ ਜਿਹੜਾ ਬਹੁਤ ਹੀ ਸਾਡੇ ਧਰਮ ਦਾ ਪ੍ਰਾਚੀਨ ਮੰਦਿਰ ਆ, ਉਹ ਪੰਜ ਸੌ ਮੀਟਰ ਦੀ ਦੂਰੀ ਤੇ ਵੀ ਨਹੀਂਗਾ, ਤੇ ਇੱਥੇ ਚਿਕਨ ਦੀਆਂ ਦੁਕਾਨਾਂ ਲਵਾਉਣੀਆਂ ਕਿਤੇ ਨਾ ਕਿਤੇ ਸਾਡੀਆਂ ਆਸਥਾ ਨੂੰ ਠੇਸ ਪਹੁੰਚਾਈ ਜਾ ਰਹੀ ਆ। ਅਸੀਂ ਅੱਗੇ ਵੀ ਡੀਸੀ ਮੈਡਮ ਨੂੰ ਮਿਲ ਕੇ ਇੱਕ ਵਿਗਿਆਪਨ ਦਿੱਤਾ ਹੈਗਾ ਕਿ ਜਿਹੜੀਆਂ ਸਾਡੇ ਧਾਰਮਿਕ ਸਥਲ ਨੇ, ਚਾਹੇ ਉਹ ਸਿੱਖ ਧਾਰਮਿਕ ਸਥਲ ਨੇ ਜਾਂ ਹਿੰਦੂ ਧਾਰਮਿਕ ਸਥਲ ਨੇ, ਉਹਦੇ ਲਾਗੇ ਚਾਗੇ ਇਹੋ ਜਿਹੀਆਂ ਕੋਈ ਵੀ ਦੁਕਾਨਾਂ ਨਾ ਹੋਣ। ਲੇਕਿਨ ਫੇਰ ਸਾਨੂੰ ਵੇਖਣ ਨੂੰ ਮਿਲ ਰਿਹਾ ਕਿ ਹੁਣ ਫੇਰ ਇੱਥੇ ਦੁਕਾਨਾਂ ਲਵਾਤੀਆਂ ਇਹਨਾਂ ਨੇ। ਇਹ ਰੇਹੜੀ ਮਾਰਕੀਟ ਖੁੱਲੀ ਹੈ ਨਵੀਂ, ਚਲੋ ਵਧੀਆ, ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ ਇਹੋ ਜਿਹੀਆਂ ਚੀਜ਼ਾਂ, ਲੇਕਿਨ ਇਹ ਇਦਾਂ ਨਹੀਂ ਆਪਾਂ ਹੋਣ ਦੇਣਾ। ਯਾਰ ਆਹ ਬੰਦ ਕਰੋ ਇਹਨੂੰ, ਕਿੱਡੀ ਸਮੈਲ ਆਉਂਦੀ ਹੈ, ਬੰਦ ਕਰ ਇਹਨੂੰ, ਚੁੱਕ ਇਹਨੂੰ ਇੱਥੋਂ, ਬੁਲਾ ਉਹਨੂੰ, ਕੌਣ ਹੈਗਾ ਤੁਹਾਡਾ ਮੇਨ?
ਦੇਖੋ ਜੀ, ਅਸੀਂ ਤੇ ਰੈਂਟ ਦੇਣਾ ਵਾ ਮਾਲਕਾਂ ਨੂੰ।
ਰੈਂਟ ਸਰ ਦੇ ਕੇ ਆਪਾਂ ਬੰਦੇ ਫਟਾਫਟ ਵੇਚੀ ਜਾਵਾਂਗੇ?
ਉਹਨਾਂ ਨਹੀਂ ਨਹੀਂ ਵੀਰ ਜੀ, ਚਲੋ ਉਹ ਆ- ਮੇਰੇ ਵੀਰ ਜੀ ਵਾਜ ਨਾ ਦਿੱਲੀ ਗਏ ਹੋਏ ਨੇ, ਸਵੇਰੇ ਉਹਨਾਂ ਨੇ ਪਹੁੰਚ ਜਾਣਾ ਤੇ ਆਪਾਂ ਉਹਨਾਂ ਨੂੰ ਗੱਲ ਕਰ ਲੈਣਾ, ਕੋਈ ਗੱਲ ਨਹੀਂ ਸਰ।
ਰੈਂਟ ਜੇ ਆਪਾਂ ਵੀ ਦੇ ਦਿੰਦੇ ਫਿਰ ਗੱਲ ਹੈਗੀ ਹੈ ਕਿ ਤਾਂ ਆਸਥਾ ਨਾਲ ਖੇਡਦੇ ਪਏ ਅਸੀਂ ਜੀ। ਹਾਂ,
ਪੰਜਾਬ ਪੰਜਾਬ ਦਾ ਨਹੀਂ ਕਿ ਆਸਥਾ ਨਾਲ ਖਿਲਵਾੜ ਹੋ ਰਿਹਾ ਹੈ। ਆਪਾਂ ਨਹੀਂ ਰੱਬ ਨੂੰ ਮੰਨਦੇ?
ਬਿਲਕੁਲ ਮੰਨੀ ਦਾ ਭਾਈ, ਕਿਉਂ ਨਹੀਂ?
ਤੁਸੀਂ ਕਿਤੇ ਤੁਸੀਂ ਕਿਤੇ ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਦੇਖੋ ਸਾਡੇ ਵੀ ਆਪਾਂ ਸਤਿਕਾਰਯੋਗ ਨੇ ਸਾਰੇ ਧਰਮ।
ਨਹੀਂ ਨਹੀਂ, ਹੁਕਮ ਕਰੋ ਭਾਈ।
ਤੁਸੀਂ ਕਿਤੇ ਆਪਣੇ ਘਰ ਲਾਗੇ ਜਾਂ ਕਿਤੇ ਧਾਰਮਿਕ ਸਥਾਨ ਤੇ ਇਹ ਚੀਜ਼ਾਂ ਵੇਚੋਗੇ?
ਆਜੋ ਬਾਹਰ ਆਜੋ।
ਨਹੀਂ
ਪੰਜ ਸੌ ਮੀਟਰ ਵੀ ਨਹੀਂ ਗਾ ਸਾਡਾ ਹਨੂਮਾਨ ਮੰਦਿਰ, ਤੇ ਤੁਸੀਂ ਉੱਥੇ ਚਿਕਨ ਲਾ ਕੇ ਵੇਚਣ ਦੇ ਹੋ, ਦੱਸੋ।
ਇੱਧਰ ਆ ਜਾਓ। ਨਹੀਂ ਸਰ,
ਉੱਤੋਂ ਪਾਰਕਿੰਗ ਦਾ ਨਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਆ, ਤੇ ਤਾਂ ਵੀ ਤੁਸੀਂ ਇਹ ਕੰਮ ਆਪ ਕਰਨ ਦੇ ਹੋ।
ਕਿਲਾ
ਤਾਜ ਤੁਸੀਂ ਸਜਾਇਆ ਵਾ, ਤੇ ਸਾਡੇ ਨਾਲੋਂ ਤਾਂ ਜ਼ਿਆਦਾ ਗਿਆਨ ਤੁਹਾਨੂੰ ਹੋਣਾ ਚਾਹੀਦਾ, ਤੁਸੀਂ ਫੇਰ ਚਿਕਨ ਵੇਚਣ ਦੇ। ਇਹਨੂੰ ਬੰਦ ਕਰ ਯਾਰ।
ਨਹੀਂ ਨਹੀਂ, ਉਹ ਕਰਦੇ ਨੇ ਬੰਦ ਭਾਈ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕਹਿ ਤਾ ਜਨਾਬ।
ਹੈਂ, ਕਿੰਨੇ ਕਿੰਨੇ ਦਿੱਤੀ ਤੁਹਾਨੂੰ ਇੱਥੇ ਪਰਮਿਸ਼ਨ? ਉਹਨੂੰ ਤੇ ਬੁਲਾਓ ਯਾਰ, ਗੱਲ ਕਰਾ ਦਿਓ ਭਾਈ, ਫੋਨ ਤੇ ਗੱਲ ਕਰਾ ਦਿਓ ਸਾਡੀ ਸਾਡੀ ਫੋਨ ਤੇ।
ਉਹ ਭਾਈ ਉਹ ਦਿੱਲੀ ਗਏ ਉਹ ਅਸੀਂ। ਵੀਰ ਜੀ, ਇੱਕੋ ਬੰਦਾ ਮਾਲਕ ਹੈਗਾ ਵੀਰ ਜੀ।
ਮੇਰੀ ਬੇਨਤੀ ਸੁਣੋ, ਤੁਸੀਂ ਵੀ ਗੁਰੂ ਸਿੱਖ ਜੇ। ਇਹ ਕਿੰਨੀ ਸੋਹਣੀ ਕਾਰਟ ਲੱਗੇ ਨੇ ਇੱਥੇ, ਸਾਨੂੰ ਵੀ ਵਧੀਆ ਲੱਗਦਾ। ਸਾਡੇ ਸ਼ਹਿਰ 'ਚ ਇਹੋ ਜਿਹੀਆਂ ਹੋਰ ਵੀ ਬਣਨੀਆਂ ਚਾਹੀਦੀਆਂ ਵਾ, ਜਿੱਥੇ ਲੋਕੀ ਆਣ, ਆਪਣਾ ਟਾਈਮ ਸਪੈਂਡ ਕਰਨ, ਲੇਕਿਨ ਕਿਤੇ ਨਾ ਕਿਤੇ ਆਸਥਾ ਨੂੰ ਤੇ ਨਾ ਨਾ ਠੇਸ ਪਹੁੰਚਾਉਣ। ਲਾਗੇ ਮੰਦਿਰ ਹੈ ਸਾਰਾ, ਦੁਰਗਿਆਣਾ ਮੰਦਿਰ ਪਰਿਸਰ ਆ, ਲਾਗੇ ਤੁਲਸੀ ਮਾਤਾ ਜੀ ਦਾ ਮੰਦਿਰ ਆ, ਪਰਸ਼ੂਰਾਮ ਮੰਦਿਰ ਆ, ਕਾਲੀ ਮਾਤਾ ਮੰਦਿਰ ਆ, ਹਨੂਮਾਨ ਜੀ ਦਾ ਮੰਦਿਰ ਆ, ਤੇ ਆਹ ਵੇਖ ਲਓ, ਤੇ ਇਹ ਪਾਰਕਿੰਗ ਦਾ ਨਾਮ ਵੇਖੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਆ, ਤੇ ਖੁਦ ਵੀ ਤੁਸੀਂ ਸਿੱਖ ਜੇ ਤੇ ਤੁਸੀਂ ਇਹ
ਖੁਦ ਵੀ ਸਰਦਾਰ ਨੇ।
ਹੈਲੋ, ਮੈਂ ਕਿਹਾ ਉਹ ਕੋਈ ਇੱਥੇ ਆਏ ਨੇ ਉਹ।
ਚਿਕਨ ਦਾ ਕੰਮ ਕਰਨ ਦੇ ਜੇ, ਮੈਨੂੰ ਨਹੀਂ ਸਮਝ ਲੱਗਦੀ। ਇਹ ਕਿਤੇ ਨਾ ਕਿਤੇ ਨਾ ਮੈਨੂੰ ਲੱਗਦਾ ਵਾ ਇਹ ਕੋਈ ਸਿਆਸਤ ਹੋ ਰਹੀ ਆ, ਧਾਰਮਿਕ ਸਥਲਾਂ ਨੂੰ ਟਾਰਗੇਟ ਕਰਕੇ ਕਿ ਕੋਈ ਭੇਦਭਾਵ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਜੇ। ਬਿਲਕੁਲ। ਇਹ ਆਓ ਮੇਰੀ ਗੱਲ ਕਰਾਓ, ਕੌਣ ਨੇ? ਹੈਲੋ, ਨਮਸਤੇ ਸਰ।
ਹਾਂਜੀ ਹਾਂਜੀ। ਨਮਸਤੇ ਜੀ।
ਕੋ ਕੀ ਨਾਮ ਭਾਜੀ ਆਪਣਾ?
ਮਨਮਿੰਦਰ ਸਿੰਘ ਜੀ।
ਮਨਮਿੰਦਰ ਸਿੰਘ। ਭਾਜੀ, ਇਹ ਸਾਰਾ ਠੇਕਾ ਤੁਹਾਡੇ ਕੋਲ ਆ?
ਹਾਂਜੀ।
ਭਾਜੀ ਵੇਖੋ, ਛੋਟੀ ਜਿਹੀ ਬੇਨਤੀ ਜੇ, ਮੈਨੂੰ ਨਹੀਂ ਪਤਾ ਤੁਸੀਂ ਸਿੱਖ ਹੋ ਕਿ ਮੈਨੂੰ ਨਹੀਂ ਪਤਾ ਤੁਸੀਂ ਹਿੰਦੂ ਹੋ, ਇਹ ਸਾਰਾ ਦੁਰਗਿਆਣਾ ਸਰਦਾਰ ਹੋ ਭਾਜੀ, ਫਿਰ ਆਪਾਂ ਨੂੰ ਤੁਹਾਨੂੰ ਤੇ ਜ਼ਿਆਦਾ ਗਿਆਨ ਹੋਣਾ ਚਾਹੀਦਾ ਹੈ ਕਿ ਇਹ ਜਿਹੜੀ ਪਾਰਕਿੰਗ ਆ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਆ, ਉੱਥੇ ਅੰਦਰ ਆਪਾਂ ਚਿਕਨ ਦੀਆਂ ਦੁਕਾਨਾਂ ਲਵਾਈਆਂ, ਕਿਤੇ ਸਿੱਖ ਧਰਮ ਦੀ ਆਸਥਾ ਨੂੰ ਠੇਸ ਨਹੀਂ ਪਹੁੰਚਾਉਂਦੀਆਂ?
ਸਰਦਾਰ ਆ ਜੀ। ਅੱਛਾ ਜੀ। ਨਹੀਂ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੀ ਤੇ ਪਾਰਕਿੰਗ ਜੀ ਇੱਥੇ ਤੇ ਹੈ ਹੀ ਕੋਈ ਨਹੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਪਾਰਕਿੰਗ।
ਅੱਗੇ ਭਾਈ ਦੁਰਗਿਆਣਾ ਮੰਦਿਰ ਵੀ ਆ।
ਇਹ ਤੇ
ਇੱਥੇ ਸਾਹਮਣੇ ਬੋਰਡ ਲਿਖਿਆ ਹੈ ਗੁਰੂ ਗੋਬਿੰਦ, ਚਲੋ ਉਹ ਵੀ ਛੱਡੋ, ਤੁਹਾਨੂੰ ਨਹੀਂ ਪਤਾ ਸੀਗਾ
ਉਸ ਤਰ੍ਹਾਂ ਨਹੀਂ ਪਤਾ ਤੁਹਾਨੂੰ ਕਿੱਥੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ? ਅੰਮ੍ਰਿਤਸਰ 'ਚ ਰਹਿੰਦੇ ਹੋ?
ਜਿਹੜਾ ਜੀ ਜਿਹੜਾ ਜੀ ਮੇਰੀ ਬੇ- ਬੇਨਤੀ ਆ, ਜਿਹੜੇ ਇੱਥੇ ਜਿਹੜੇ ਬੋਰਡ ਲੱਗੇ ਨੇ ਨਾ, ਉਹ ਪਾਰਕਿੰਗ ਦੇ ਬੋਰਡ ਸਾਰੇ ਉਹਨਾਂ ਨੇ ਉਤਾਰਨੇ ਨੇ, ਉਹ ਪਾਰਕਿੰਗ ਉਹਨਾਂ ਦੀ ਕੈਂਸਲ ਹੋ ਚੁੱਕੀ ਹੋਈ ਤੇ ਨਾ।
ਤੁ- ਹਾਂਜੀ ਹਾਂਜੀ, ਚਲੋ ਹੋ ਗਈ, ਮੈਂ ਕਹਿੰਦਾ ਹਾਲੇ ਉਤਰੇ ਨਹੀਂ, ਚਲੋ ਉਤਾਰ ਲੈਂਦੇ ਆ, ਲੇਕਿਨ ਆ ਜਿਹੜਾ ਏਰੀਆ ਨਾ, ਮੈਂ ਕਹਿੰਦਾ ਭਾਜੀ ਛੱਡ ਦੋ ਪਾਰਕਿੰਗ ਵਾਲੀ ਗੱਲ ਛੱਡ ਦੋ, ਇਹ ਜਿਹੜਾ ਏਰੀਆ ਨਾ ਇਹ ਦੁਰਗਿਆਣਾ ਮੰਦਿਰ ਪਰਿਸਰ ਦਾ ਵਾ, ਲਾਗੇ ਪੰਜ ਸੌ ਮੀਟਰ ਤੇ ਵੀ ਹਨੂਮਾਨ ਮੰਦਿਰ ਨਹੀਂਗਾ, ਪੰਜ ਸੌ ਮੀਟਰ ਤੋਂ ਵੀ ਘੱਟ ਆ, ਤੇ ਆਪਾਂ ਉੱਥੇ ਦੁਰਗਿਆਣਾ ਮੰਦਿਰ ਦੇ ਪਰਿਸਰ 'ਚ ਚਿਕਨ ਦਾ ਕੰਮ ਕਰਨੇ ਆ, ਇਹ ਆਪਾਂ ਨੂੰ ਸ਼ੋਭਾ ਦਿੰਦਾ?
ਤੇ ਸਰ ਅੱਗੇ ਬੇਨਤੀ ਇਦਾਂ ਆ ਕਿ ਚਲੋ ਤੁਸੀਂ, ਮੈਂ ਤੁਹਾਡੀ ਗੱਲ ਮੰਨ ਲਈ ਹਨਾ, ਤੇ ਤੁਸੀਂ ਇਹ ਵੀ ਚੀਜ਼ ਇੱਕ ਨੋਟ ਕਰੋ ਕਿ ਖ- ਦੁਰਗਿਆਣਾ ਮੰਦਿਰ ਦੇ ਆਸੇ-ਪਾਸੇ ਕਈ ਸਾਰੇ ਨੌਨ ਵੈਜ ਢਾਬੇ ਵੀ ਨੇ, ਰੈਸਟੋਰੈਂਟ ਵੀ ਨੇ, ਰੇਹੜੀਆਂ ਵੀ ਲੱਗਦੀਆਂ।
ਹਾਂਜੀ ਭਾਜੀ ਉਹ ਵੀ ਕਰਾ ਦਾਂਗੇ, ਮਤਲਬ ਕਿ ਆਪਾਂ ਵੇਖੀਏ ਕਿ ਇੱਕ ਬੰਦਾ ਜੁਰਮ ਕਰਨ ਦਿਆ ਤੇ ਅਸੀਂ ਵੇਖਾ ਵੇਖੀ ਆਪ ਵੀ ਕਰਨਾ ਹੈ ਕਿ ਆਪਾਂ ਆਪਣਾ ਆਪਣਾ ਪੱਖ ਵੇਖੀਏ?
ਬੇਨਤੀ ਮੇਰੀ ਮੇਰੀ ਬੇਨਤੀ ਸੁਣੋ ਕਿ
ਫਿਰ ਸਾਰੀਆਂ ਲਵਾ ਦਿਓ ਇਹਨਾਂ
ਹਾਂਜੀ
ਆਪਾਂ ਮੈਂ
ਬਾਕੀ ਵੀਡੀਓ
ਹਾਂਜੀ
ਮੈਂ ਇਸ ਟਾਈਮ ਆਊਟ ਆਫ ਸਟੇਸ਼ਨ ਹੈ, ਕਿ ਆਪਾਂ ਬੁੱਧਵਾਰ ਮਿਲੀਏ ਭਲਾ, ਬਾਈ ਫੇਸ ਬਹਿ ਕੇ ਗੱਲ ਕਰ ਲਈਏ, ਆਪਾਂ
ਮੀਟ ਤੇ ਲਵਾ ਦਿਓ ਸਾਰੀਆਂ।
ਭਾਜੀ ਮਿਲ ਲਾਂਗੇ ਆਪਾਂ, ਲੇਕਿਨ ਆਹ ਪਲੀਜ਼ ਕਿਰਪਾ ਬੰਦ ਕਰਾਓ।
ਸੋਲਵ ਕਰਾਂਗੇ ਇਹਨੂੰ। ਆਪਾਂ ਜਿਹੜਾ ਵੀ ਜੋ ਵੀ ਪ੍ਰੋਬਲਮ ਹੈ ਜਾਂ ਜੋ ਵੀ ਇਸ਼ੂ ਹੈ ਜੀ,
ਭਾਜੀ ਆਪਾਂ ਨੂੰ ਪ੍ਰੋਬਲਮ ਕੋਈ ਨਹੀਂ ਆ, ਵੇਖੋ ਬਹੁਤ ਸੋਹਣੀ ਮਾਰਕੀਟ ਤੁਸੀਂ ਬਣਾਈ ਹੋਈ ਆ, ਇਦਾਂ ਦੀਆਂ ਹੋਰ ਬਣਾਓ, ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ, ਲੇਕਿਨ ਆਸਥਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ। ਇਹ ਸਾਡਾ ਮੰਦਿਰ ਹਿੰਦੂ ਧਾਰਮਿਕ ਸਥਲ ਆ, ਉਹਦਾ ਪਰਿਸਰ ਆ, ਲਾਗੇ ਸਾਡੇ ਮੰਦਿਰ ਨੇ, ਤੁਲਸੀ ਮਾਤਾ ਮੰਦਿਰ, ਕਾਲੀ ਮਾਤਾ ਮੰਦਿਰ, ਪਰਸ਼ੂਰਾਮ ਮੰਦਿਰ, ਤੇ ਪੰਜ ਸੌ ਮੀਟਰ ਵੀ ਹਨੂਮਾਨ ਮੰਦਿਰ ਨਹੀਂਗਾ।
ਬੇਨਤੀ ਹੈ
ਸਾਡੇ ਸਤਿਕਾਰ ਤੁਹਾਨੂੰ ਵੀ ਪਤਾ ਪ੍ਰਾਚੀਨ ਮੰਦਿਰ ਆ, ਤੇ ਫੇਰ ਆਪਾਂ ਇਹੋ ਜਿਹਾ ਕੰਮ ਇੱਥੇ ਕਰਨੇ ਆ।
ਮੇਰੀ ਮੇਰੀ ਬੇਨਤੀ ਸੁਣੋ, ਗੱਲ ਪਤਾ ਕੀ ਆ, ਬੇਨਤੀ ਏਦਾਂ, ਠੀਕ ਹੈ ਤੁਸੀਂ ਮੈਨੂੰ ਜੋ ਵੀ ਕਿਹਾ ਬਿਲਕੁਲ ਠੀਕ ਕਹਿ ਰਹੇ ਹੋ ਹਨਾ, ਬਟ ਇਹ ਆ ਕਿ ਮੈਂ ਤੇ ਮਾਰਕੀਟ ਹੁਣ ਆ ਕੇ ਸ਼ੁਰੂ ਕੀਤੀ, ਪਿਛਲੇ ਵੀਹਾਂ ਪੱਚੀਆਂ ਸਾਲਾਂ ਤੋਂ ਸਾਰੀ ਮਾਰਕੀਟ ਇਸ ਏਰੀਆ ਦੇ ਵਿੱਚ ਹੈਗੀ ਆ ਹਨਾ, ਵੈਜ ਦੀ, ਨੌਨ ਵੈਜ ਦੀ।
ਹਾਂਜੀ ਭਾਜੀ ਵੇਖੋ ਮੇਰੀ ਬੇਨਤੀ ਸੁ- ਮੇਰੀ ਬੇਨਤੀ ਸੁਣੋ,
ਸੁਣੋ, ਦੁਰਗਿਆਣਾ ਮੰਦਿਰ ਦੇ ਬਾਹਰ ਬਾਹਰ ਬਿ- ਬਿਜਲੀ ਘਰ ਹੈ, ਉਹਦੇ ਸਾਹਮਣੇ ਵੇਖੋ ਮੱਛੀਆਂ ਦੀਆਂ ਰੇਹੜੀਆਂ, ਸ਼ਰਾਬ ਦੇ
ਨਾਂ ਬਦਲ ਦਈਏ ਫਿਰ ਅੰਮ੍ਰਿਤਸਰ ਦਾ।
ਕਿੱਥੇ ਗਈ ਹੈ
ਠੇਕੇ ਕਿੰਨੇ ਨੇ ਹਨਾ।
ਭਾਜੀ? ਜੇ ਆਪਾਂ ਨੂੰ ਪਤਾ ਤੇ ਆਪਾਂ ਕਿਉਂ ਨਹੀਂ, ਆਪਾਂ ਨਾਗਰਿਕ ਨਹੀਂ ਗਏ ਇੱਕ, ਆਪਾਂ ਧਾਰਮਿਕ ਨਹੀਂ ਗਏ, ਆਪਾਂ ਕਿਉਂ ਨਹੀਂ ਬੋਲਦੇ?
ਉਹ ਭਾਜੀ ਬੇਨਤੀ, ਆਪਾਂ ਸਾਰੇ ਧਾਰਮਿਕ ਆ, ਅਸੀਂ ਸਾਰੇ ਧਾਰਮਿਕ ਆ।
ਸਾਨੂੰ ਤਾਂ ਜਿਹੜਾ ਚੀਜ਼ ਪਤਾ ਲੱਗੀ ਅਸੀਂ ਬੋਲਣ ਆ ਗਏ, ਸਾਡੇ ਨਾਲ ਚਲੋ ਅਸੀਂ ਉਹ ਵੀ ਬੰਦ ਕਰਾਵਾਂਗੇ।
ਕਿ ਅਸੀਂ ਕਿ ਅਸੀਂ ਇਹ ਜਿਹੜਾ ਜਿਹੜਾ ਵੀ ਮਸਲਾ ਆ, ਜੋ ਵੀ ਆਪਣੀ ਗੱਲ ਆ, ਜਿਹੜੀ ਵੀ ਆਪਾਂ ਜੋ ਕਰ ਰਹੇ ਆ, ਆਪਾਂ ਕੀ ਬੈਠ ਕੇ ਬੇਨਤੀ,
ਭਾਜੀ ਆਪਾਂ ਨੂੰ ਤੁਹਾਡੀ ਮਾਰਕੀਟ ਨਾਲ ਕੋਈ ਮਸਲਾ ਨਹੀਂ ਆ, ਇਦਾਂ ਦੀਆਂ ਹੋਰ ਬਣਾਓ ਸਗੋਂ ਮਾਰਕੀਟਾਂ, ਅੰਮ੍ਰਿਤਸਰ ਦਾ ਵਧੀਆ ਲੱਗਦਾ ਵਾ, ਲੇਕਿਨ ਆ ਚਿਕਨ ਦੀਆਂ ਦੁਕਾਨਾਂ ਬੰਦ ਕਰ ਦਿਓ।
ਮੈਂ ਮੈਂ ਕਿਹਾ ਅਸੀਂ ਇਹਨੂੰ ਬੈਠ ਕੇ ਅਸੀਂ ਇਹਨੂੰ ਬੈਠ ਕੇ ਮੈਂ ਮੈਂ ਕੱਲ ਈਵਨਿੰਗ ਰਾਤ ਨੂੰ ਅੰਮ੍ਰਿਤਸਰ ਆ ਜਾਣਾ, ਕਿ ਆਪਾਂ ਬੁੱਧਵਾਰ ਸੋਲਵ ਕਰ ਸਕਦੇ ਬਹਿ ਕੇ?
ਭਾਜੀ ਵੇਖੋ ਜਦੋਂ ਤੁਸੀਂ ਆਓਗੇ ਅਸੀਂ ਬੈਠ ਕੇ ਵੀ ਕਰ ਲਾਂਗੇ, ਪਲੀਜ਼ ਰਿਕੁਐਸਟ ਵਾਲੀ ਗੱਲ ਜੇ, ਇਹ ਧਾਰਮਿਕ ਮਸਲਾ ਵਾ, ਇਹਨੂੰ ਮੌਕੇ ਤੇ ਬੰਦ ਕਰ ਦਿਓ, ਬਾਅਦ ਚੋਂ ਅਸੀਂ ਬਹਿ ਜਾਂਦੇ ਆ, ਮੰਦਿਰ ਟਰਸਟੀਆਂ ਨਾਲ ਵੀ ਬਹਿ ਜਾਂਦੇ, ਜਿੰਨਾ ਨਾਲ ਕਹੋਗੇ ਬਹਿ ਜਾਂਗੇ।
ਪਲੀਜ਼ ਰਿਕੁਐਸਟ ਵਾਲੀ ਗੱਲ ਆ ਕਿ ਅਸੀਂ ਪਰਸੋਂ ਮਿਲੀਏ। ਮੈਂ ਕਿਹਾ ਮੈਂ ਕਿਹਾ ਸਰ ਬੇਨਤੀ ਆ, ਬੇਨਤੀ ਪਤਾ ਕੀ ਆ, ਬੇਨਤੀ ਸੁਣੋ ਕਿ ਆਪਾਂ ਇਹਨੂੰ ਬੁੱਧਵਾਰ ਬੈਠ ਕੇ ਆਪਾਂ, ਮੈਂ ਆਊਟ ਆਫ ਸਟੇਸ਼ਨ ਆ, ਦੇਖੋ ਫੋਨ ਤੇ ਕਈ ਚੀਜ਼ਾਂ ਨਹੀਂ ਸੋਲਵ ਹੋ ਸਕਦੀਆਂ।
ਹਾਂਜੀ ਹਾਂਜੀ
ਆਪਾਂ ਕੀ ਆਪਣਾ ਨੰਬਰ ਦੇ ਦਿਓ ਤੁਸੀਂ, ਮੈਂ ਤੁਹਾਨੂੰ ਆਪਣੇ ਨੰਬਰ ਤੋਂ ਬੈਲ ਮਾਰਦਾ, ਮੈਂ ਤੁਹਾਨੂੰ ਬੁੱਧਵਾਰ ਫੋਨ ਕਰਕੇ ਬੁਲਾਉਣਾ।
ਭਾਜੀ ਇਹ ਹੁਣ ਬੰਦ ਕਰਾ ਦਿਓ, ਆਪਾਂ ਬੁੱਧਵਾਰ ਬਹਿ ਵੀ ਜਾਵਾਂਗੇ। ਆਪਾਂ ਆਪਣੇ ਧਰਮ ਦੀ ਨਾ ਉਹ ਕਹਿੰਦੇ ਨਾ ਆਸਥਾ ਨੂੰ ਠੇਸ ਨਹੀਂ ਪਹੁੰਚਾ ਸਕਦੇ, ਸਾਡਾ ਮੰਦਿਰ ਲਾਗੇ ਆ, ਇਹ ਸਾਰਾ ਦੁਰਗਿਆਣਾ ਮੰਦਿਰ ਪਰਿਸਰ ਦਾ ਹੈਗਾ ਏਰੀਆ।
ਦੇਖੋ ਅਸੀਂ ਆਸਥਾ ਨੂੰ ਠੇਸ ਕਿਸੇ ਨਾ ਦੇ ਪਹੁੰਚਾਉਣ ਦੀ ਸੋਚੀ ਹੈ ਤੇ ਨਾ ਪਹੁੰਚਾਉਣੀ ਪਹੁੰਚਾਉਣਾ ਚਾਹੁੰਦੇ ਆ।
ਨਹੀਂ ਨਹੀਂ, ਇਹ ਤਾਂ ਫਿਰ ਪੈਂ ਇਹ ਤਾਂ ਪਹੁੰਚਣ ਹੀ ਰਹੀ ਨਾ ਫਿਰ।
ਲੇਕਿਨ ਮੈਨੂੰ ਦੇਖੋ ਮੈਨੂੰ ਦੇਖੋ ਪਤਾ ਕੀ ਇਸ਼ੂ ਹੈ, ਦੇਖੋ ਮੈਨੂੰ ਦੇਖੋ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸਹਿਮਤ ਹੋ ਗਿਆ ਹਨਾ।
ਹਾਂਜੀ
ਤੁਸੀਂ ਤੁ- ਦੇਖੋ ਮੈਂ ਆਪਾਂ ਕੋਈ ਗੱਲ ਜਿਹੜੀ ਹੁੰਦੀ ਹੈ ਹੁਣ ਐ- ਜੇ ਤੁਸੀਂ ਕਹੋਗੇ ਐਟ ਏ ਟਾਈਮ, ਦੇਖੋ ਕਿਸੇ ਚੀਜ਼ ਦਾ ਮੂੰਹ ਸਾਨੂੰ ਵੀ ਇੱਕ ਦਿਨ ਦਾ ਟਾਈਮ ਦਿਓ ਨਾ ਸਾਨੂੰ ਮਿਲਣ ਦਾ।
ਭਾਜੀ, ਕੋਈ ਗੱਲ ਨਹੀਂ, ਤੁਸੀਂ ਚਿਕਨ ਦਾ ਬੰਦ ਕਰੋ, ਬਾਕੀ ਚੱਲਣ ਹੀ ਦਈਆਂ ਵਾ। ਅੱਜ ਆਪਣੇ ਸਾਰੇ ਸਤਿਕਾਰਯੋਗ ਸਾਡੇ ਧਰਮ ਦੇ ਆਗੂ ਵੀ ਬਹਿਣਗੇ ਤੇ ਜੋ ਫੈਸਲਾ ਹੈਗਾ ਉਹ ਸਰ ਸਿਰ ਮੱਥੇ ਆ, ਲੇਕਿਨ ਮੌਕੇ ਤੇ ਆ ਬੰਦ ਕਰ ਦੋ। ਹਾਂ, ਅੱਜ ਦਾ ਦਿਨ ਇਹ ਬੰਦ ਕਰੋ, ਜਦੋਂ ਬਹਿ ਕੇ ਆਪਣੀ ਗੱਲ ਹੋਏਗੀ ਉਦੋਂ ਬਹਿ ਕੇ ਵੇਖਾਂਗੇ, ਕਿਉਂਕਿ ਆਪਾਂ ਆਸਥਾ ਨੂੰ ਠੇਸ ਨਹੀਂ ਪਹੁੰਚਾਉਣ ਦੇਣੀ। ਸਾਡੇ ਸਾਰੇ ਮੰਦਰ ਲਾਗੇ ਨੇ ਤੇ ਮੰਦਰ ਪਰਿਸਰ ਦਾ ਕੰਮ ਹੈ।
ਸਾਰੇ ਦੇਖੋ, ਚਲੋ ਠੀਕ ਹੈ, ਹੁਣ ਆਪਾਂ ਹੁਣ ਫਿਲਹਾਲ ਆਪਾਂ ਇਹਨੂੰ ਕਰਦੇ ਆ ਨਾ, ਲੇਕਿਨ ਲੇਕਿਨ ਮੇਨ ਮੁੱਦਾ ਕੀ ਹੈ ਕਿ ਪਿਛਲੇ ਪਿਛਲੇ ਪੱਚੀ ਸਾਲਾਂ ਤੋਂ ਇਸ ਏਰੀਆ ਇਹਦੇ ਇਰਦ ਗਿਰਦ ਸਾਰੀਆਂ ਦੁਕਾਨਾਂ ਸਾਰੀਆਂ ਦੁਕਾਨਾਂ ਚੱਲ ਰਹੀਆਂ ਨੇ।
ਹਾਂਜੀ ਭਾਜੀ, ਉਹ ਵੀ ਕਰਾਵਾਂਗੇ ਬੰਦ। ਭਾਈ, ਜੇ ਤੁਸੀਂ ਨਾਲ ਚੱਲਣ ਦੀ ਤੁਸੀਂ ਨਾਲ ਚੱਲਣ ਦੀ ਹਿੰਮਤ ਰੱਖਦੇ, ਤੁਸੀਂ ਵੀ ਚੱਲੋ ਨਾਲ, ਨਹੀਂ ਤੇ ਅਸੀਂ ਉਹ ਵੀ ਕਰਾਵਾਂਗੇ ਬੰਦ।
ਇਹਦੇ ਇਰਦ ਗਿਰਦ ਮੈਨੂੰ ਮੈਨੂੰ ਦੱਸ ਦਿਓ ਇੱਥੋਂ ਤੁਸੀਂ ਇੱਥੇ ਇਸਲਾਮਾਬਾਦ ਲੱਗੇ
ਭਾਈ, ਤੁਹਾਨੂੰ ਤਾਂ ਸਾਰਾ ਪਤਾ ਵਾ, ਫਿਰ ਆਪਾਂ ਕਿਉਂ ਨਹੀਂ ਹਾਲੇ ਤੱਕ ਆਵਾਜ਼ ਚੁੱਕੀ?
ਇਹ ਕਿਉਂ ਨਹੀਂ ਪਤਾ ਕਿ ਆ ਵੀ ਪਾਰਕਿੰਗ ਹੈਗੀ ਆ?
ਸਭ
ਤੁਹਾਨੂੰ ਤੇ ਇੰਨਾ ਗਿਆਨ ਆ, ਤੁਹਾਨੂੰ ਸਭ ਕੁਝ ਪਤਾ, ਤਾਂ ਤੁਹਾਨੂੰ ਇਹ ਨਹੀਂ ਪਤਾ ਕਿ ਇਹ ਮੰਦਰ ਪਰਿਸਰ ਦੇ ਅੰਡਰ ਆਂਦਾ? ਫਿਰ ਤੁਹਾਨੂੰ ਤੇ ਇੰਨਾ ਗਿਆਨ ਆ ਸਗੋਂ, ਤੁਹਾਨੂੰ ਤੇ ਸਾਡੇ ਨਾਲੋਂ ਵੱਧ ਪਤਾ ਹੋਣਾ ਚਾਹੀਦਾ।
ਪਿਆ ਕੀ ਆਂਦਾ ਪਿਆ ਮੰਦਰ ਦੇ ਮੰਦਰ ਦੇ ਕੀ ਆਂਦਾ ਪਿਆ ਵਾ ਮੰਦਰ ਦੇ ਮੰਦਰ ਦੇ ਕੀ ਆਂਦਾ ਪਿਆ?
ਮੰਦਰ ਦੀ ਹੱਦ ਤੇ ਆ ਰਿਹਾ ਹਨੂਮਾਨ ਮੰਦਰ, ਪੰਜ ਸੌ ਮੀਟਰ ਤੇ ਵੀ ਨਹੀਂ ਗਾ, ਪਤਾ ਕਿ ਨਹੀਂ ਆਪਾਂ ਨੂੰ?
ਇਹ ਹਨੂਮਾਨ ਮੰਦਰ ਇੱਥੋਂ ਮਾੜਾ ਜਿਹਾ ਤੁਸੀਂ ਗੈਸ ਮੈਨੂੰ ਮਾੜਾ ਜਿਹਾ ਇੱਕ ਮਿੰਟ ਇਹ ਇਹ ਕਿੱਥੇ?
ਭਾਜੀ, ਆਪਾਂ ਮੇਰੀ ਬੇਨਤੀ ਸੁਣੋ, ਵੇਖੋ ਤੁਸੀਂ ਨਾ ਬੜਾ, ਹਾਂ ਭਾਜੀ ਮਾਰ ਲੈਣੇ, ਪਹਿਲਾਂ ਅੱਜ ਦਾ ਦਿਨ ਇਹ ਬੰਦ ਕਰਾਓ।
ਚਲੋ ਠੀਕ ਹੈ, ਮੈਂ ਕੋਈ ਗੱਲ ਨਹੀਂ, ਤੁਸੀਂ ਮੈਨੂੰ ਆਪਣਾ ਨੰਬਰ ਦੋਗੇ ਜਾਂ ਮੈਂ ਤੁਹਾਡਾ ਆਪਣੇ ਨੰਬਰ ਤੋਂ ਤੁਹਾਨੂੰ ਬੈਲ ਮਾਰਾਂ?
ਤੁਸੀਂ ਬੁੱਧਵਾਰ ਆਣਾ, ਜਿੱਦਣ ਤੁਸੀਂ ਆਓਗੇ ਬਹਿ ਕੇ ਗੱਲ ਕਰ ਲੈਂਦੇ ਆ, ਉਸ ਤੋਂ ਬਾਅਦ ਜੋ ਡਿਸਾਈਡ ਹੋਏਗਾ ਆਪਾਂ ਕਰ ਲਾਂਗੇ।
ਆਪਣਾ ਨੰਬਰ ਦੋਗੇ? ਮਾੜਾ ਜਿਹਾ ਨੰਬਰ ਬੋਲੋਗੇ?
ਭਾਈ ਦੇ ਦਿੰਦੇ ਆਪਾਂ, ਨੰਬਰ ਵੀ ਦੇ ਦਿੰਦਾ ਮੈਂ, ਕੋਈ ਗੱਲ ਨਹੀਂ। ਆਹ ਬੰਦ ਕਰਾ ਦਿਓ ਪਲੀਜ਼।
ਹਾਂਜੀ ਹਾਂਜੀ, ਨੰਬਰ ਦੇ
ਆਪਣਾ ਨਾਮ ਕੀ? ਉੱਪਰ ਤੁਹਾਡਾ ਸੇਠੀ ਲਿਖਿਆ ਹੋਇਆ ਵਾ, ਨਾਮ ਤੁਹਾਡਾ ਕੀ ਹੈ?
ਮੇਰਾ, ਤੁਸੀਂ ਮੇਰਾ ਮਨਮਿੰਦਰ ਸਿੰਘ ਨਾਮ ਲਿਖੋ, ਠੀਕ ਹੈ ਜੀ।
ਨਹੀਂ ਤੇ ਇਹਨਾਂ ਨੇ ਸੇਠੀ ਲਿਖਿਆ, ਕਹਿੰਦੇ ਸੇਠੀ ਟੈਂਟ ਵਾਲਿਆਂ ਕੋਲ ਹੈਗਾ ਠੇਕਾ।
ਭਾਜੀ ਤੁਸੀਂ ਮੈਨੂੰ ਨਾ ਮੈਨੂੰ ਆਪਣਾ ਮੋਬਾਈਲ ਨੰਬਰ ਦਿਵੋ।
ਇਹਨਾਂ ਨੇ ਕਿਹਾ ਭਾਜੀ, ਸਾਨੂੰ ਤੇ ਪਤਾ ਵੀ ਨਹੀਂ ਕੌਣ ਹੈਗੇ ਜੇ ਤੁਸੀਂ। ਇਹ ਕਹਿੰਦੇ ਕੋਈ ਸੇਠੀ।
ਚਲੋ ਠੀਕ ਹੈ, ਮੈਨੂੰ ਆਪਣਾ ਮੋਬਾਈਲ ਨੰਬਰ ਬੋਲਿਓ ਆਪਣਾ, ਮੈਂ ਤੁਹਾਨੂੰ ਆਪਣੇ ਨੰਬਰ ਤੋਂ ਬੈਲ ਮਾਰਾਂ। ਮੋਬਾਈਲ ਨੰਬਰ ਬੋਲਿਓ।
ਕੋਈ ਨਹੀਂ, ਮੈਂ ਭਾਈ ਇਹਨਾਂ ਨੂੰ ਲਿਖਾ ਜਾਂਦਾ ਵਾ, ਤੁਸੀਂ ਆ ਪਲੀਜ਼ ਇਹਨਾਂ ਨੂੰ ਰਿਕੁਐਸਟ ਜਾਂ ਬੰਦ ਕਰਾਓ ਨੇ ਆਹ ਲਿਖਾ ਦੇਣਾ।
ਇੱਕ ਮਿੰਟ, ਦੋ ਇੱਕ ਮਿੰਟ ਸੁਣੋ ਗੱਲ ਸੁਣੋ, ਮੇਰੀ ਬੇਨਤੀ ਸੁਣੋ, ਅਸੀਂ ਸੁਣੋ ਸੀ ਅੱਜ ਜ- ਸਾਨੂੰ ਲੱਗ ਲੈਂਦੇ ਹੋ।
ਭਾਜੀ ਵੇਖੋ, ਮੇਰੀ ਬੇਨਤੀ ਸੁਣੋ। ਹਾਂਜੀ ਹਾਂਜੀ,
ਗੱਲ ਸੁਣੋ ਇੱਕ ਮਿੰਟ, ਕੱਲ ਅਸੀਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾਵਾਂਗੇ ਜੀ।
ਨਹੀਂ ਨਹੀਂ, ਮੈਂ ਕੌਣ ਹੁੰਦਾ ਭਾਈ ਪਰਮਿਸ਼ਨ ਦੇਣ ਵਾਲਾ?
ਪ੍ਰ- ਪ੍ਰ- ਨਹੀਂ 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 ਕੱਲ ਜਦੋਂ ਨਹੀਂ ਸਰ, ਮੇਰੇ ਮੇਰੇ ਵੀਰ ਜੀ, ਮੈਂ ਨਹੀਂ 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 ਮੇ- ਨਹੀਂ ਨਹੀਂ ਮੇਰੇ ਮੇਰੇ ਵੀਰ ਜੀ, ਜ- ਜਦੋਂ
ਲੇਕਿਨ ਨਹੀਂ, ਵੇਖੋ ਜੇ ਮੈਂ ਅੱਜ ਤੁਹਾਨੂੰ ਕਹਿ ਸਕਦਾ ਲਾ ਲਓ, ਤੇ ਫਿਰ ਬੇਅਦਬੀ ਦੇ ਹੱਕਦਾਰ ਮੈਂ ਵੀ ਵਿੱਚ ਹੋ ਗਿਆ, ਫਿਰ ਤਾਂ ਮੇਰੇ ਵੱਲੋਂ ਰੋਜ਼ ਲਾਓ। ਨਹੀਂ ਭਾਜੀ, ਵੇਖੋ ਮੇਰੀ ਬੇਨਤੀ ਸੁਣੋ, ਤੁਸੀਂ ਮੇਰੇ ਭਰਾ ਜੇ, ਜੋ ਤੁਹਾਡਾ ਦੋ ਚਾਰ ਹਜ਼ਾਰ ਦਾ ਨੁਕਸਾਨ ਉਹ ਮੇਰੇ ਕੋਲ ਲੈ ਲਓ, ਬਟ ਵੇਖੋ ਜਿਹੜੀ ਬੇਅਦਬੀ ਆ ਉਹ ਬੇਅਦਬੀ ਆ, ਉਹ ਨਾ ਕਰੋ।
ਨਹੀਂ ਸਰ, ਨੁਕਸਾਨ ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਇੱਕ ਦਿਨ ਦਾ ਐਕਸਕਿਊਜ਼ ਦਿਓ ਸਿਰਫ।
ਆਹ ਵੇਖੋ, ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ,
ਕਿੰਨਾ ਕਿੰਨਾ ਨੁਕਸਾਨ ਹੋਏਗਾ ਤੁਹਾਡਾ?
ਸਰ ਮੇਰਾ ਸਰ ਘੱਟੋ ਘੱਟ ਵੀ ਮੇਰੇ ਕੋਲ ਅੱਠ ਨੌ ਹਜ਼ਾਰ ਦਾ ਮੇਰਾ ਮਾਲ ਪਾਇਆ ਭਾਜੀ, ਮੇਰੇ ਕੋਲ ਕ- ਕਮਾਉਣ ਵਾਲਾ ਘਰ 'ਚ ਮੈਂ ਇਕੱਲਾ ਵਾਂ।
ਕਹਿੰਦੇ ਫਿਰ ਦੋ ਚਾਰ ਹਜ਼ਾਰ ਮੈਂ ਦੇ ਦੇਣਾ, ਅੱਧੇ ਤੁਸੀਂ ਪਾ ਲਓ, ਅੱਧੇ ਤੁਸੀਂ ਕਰ ਲਓ,
ਉਹ ਨਹੀਂ ਸਰ, ਨਹੀਂ, ਪਰ ਆਪਾਂ
ਬਾਕੀ ਤੁਸੀਂ ਪਾ ਲਓ,
ਅੱਧੇ ਅੱਧੇ ਕਰ ਲਓ।
ਨਹੀਂ, ਮੇਰੀ ਗੱਲ ਸੁਣੋ ਇੱਕ ਸਰ, ਮੇਰੇ ਮਾਲਿਕ, ਇੱਕ ਦਿਨ ਤੱਕ ਉਹ ਮੇਰੇ ਵੀਰ ਜੀ, ਨਹੀਂ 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 ਸਰ, ਨਹੀਂ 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 ਪ- ਉਹ ਨਹੀਂ
ਅੱਧੇ ਅੱਧੇ ਕਰ ਲੈ। ਵੇਖੋ ਧਰਮ ਤੋਂ ਵੱਧ ਤਾਂ ਮੇਰੇ ਵਾਸਤੇ ਕੁਛ ਨਹੀਂ ਜੇ। ਮੈਂ ਭਾਈ ਤੁਹਾਨੂੰ ਦੋ ਤਿੰਨ ਹਜ਼ਾਰ ਰੁਪਇਆ ਜਿੰਨਾ ਤੁਸੀਂ ਮੇਰੇ ਪੱਲੇ ਸੇਵਾ ਲਾਉਂਦੇ ਹੋ ਮੈਂ ਤੁਹਾਨੂੰ ਦੇ ਜਾਣਾ, ਤੁਹਾਡਾ ਨੁਕਸਾਨ ਨਹੀਂ ਮੈਂ ਕਰਨਾ। ਬਟ ਵੇਖੋ ਤੁਸੀਂ ਵੀ ਗੁਰਸਿੱਖ ਜੇ, ਆਪ ਸੋਚੋ ਕਿ ਆਸਥਾ ਤੋਂ ਵੱਧ ਕੁਛ ਹੋਣਾ ਚਾਹੀਦਾ।
ਸਰ, ਮੇਰੀ ਇੱਕ ਛੋਟੀ ਬੇਨਤੀ ਸੁਣੋ, ਅੱਜ ਦਾ ਦਿਨ ਇੱਕ ਦੇ ਦਿਓ ਪਲੀਜ਼, ਰਿਕੁਐਸਟ ਜੇ ਭਾਜੀ।
ਨਹੀਂ ਨਹੀਂ ਭਾਜੀ, ਵੇਖੋ ਜੇ ਤੁਹਾਨੂੰ ਇੱਕ ਦਿਨ ਦੇਤਾ ਤਾਂ ਮੇਰੇ ਅੱਜ ਵੀ ਤੁਸੀਂ ਲਾ ਲਈ ਬੇਅਦਬੀ ਤਾਂ ਜਦੋਂ ਮੇਰੇ ਸਾਹਮਣੇ ਹੀ ਹੋ ਗਈ, ਮੈਂ ਕੌਣ ਹੁੰਦਾ ਦਿਨ ਦੇਣ ਵਾਲਾ?
ਭਾਜੀ ਇਸ ਤਰ੍ਹਾਂ ਦਾ ਸਰ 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 ਗੱਲ ਸੁਣੋ
ਜੇ ਮੈਂ ਹੀ ਅੱਜ ਕਹਿ ਤਾ ਲਾ ਲਓ ਤੇ ਫਿਰ ਮੇਰੇ ਵੱਲੋਂ ਰੋਜ਼ ਲਾਓ।
ਭਾਜੀ, ਨਹੀਂ ਨਹੀਂ।
ਦਰ ਅਸੀਂ ਮੰਦਰ ਪਰਿਸ਼ਦ ਨੂੰ ਵੀ ਲਿਖ ਕੇ ਦੇ ਲੱਗੇ ਆ, ਸਵੇਰੇ ਉਹਨਾਂ ਨੂੰ ਵੀ ਲਿਖ ਕੇ ਦਿੰਨੇ ਆ ਕਿ ਮੰਦਿਰ ਦੇ ਆਲੇ ਦੁਆਲੇ
ਇਹ ਤੇ ਉਧਰ ਹੀ ਹੁੰਦੀ ਹੈ। ਅੱਛਾ, ਇੱਥੇ ਪਾਰਕਿੰਗ ਦੀ ਬਣਾ ਪਾਰਕਿੰਗ ਦੇ ਵਿੱਚ ਇਹ ਰੇੜੀਆਂ ਲਗਾਉਣ ਦੀ ਇਜਾਜ਼ਤ ਕਿਹਨੇ ਦਿੱਤੀ ਤੇ ਮੀਟ ਦੀਆਂ ਰੇੜੀਆਂ ਲਗਾਉਣ ਦੀ ਇਜਾਜ਼ਤ ਕਿਹਨੇ ਦਿੱਤੀ? ਪਹਿਲਾਂ ਤਾਂ ਕਿਸੇ ਨਾ ਕਿਸੇ ਕੋਲ ਠੇਕਾ ਲਿੱਤਾ ਹੋਣਾ, ਉਹਦੇ ਵਿੱਚ ਕੋਈ ਲਿਖਤ ਪੜਤ ਨਹੀਂ ਹੋਈ ਸੀ ਲੱਗਦਾ?
ਇਹ ਤੇ ਇਹ ਤੇ ਇਹ ਵੇਖੋ, ਇਹ ਤੇ ਇਹਨਾਂ ਨੂੰ ਪਤਾ ਹੋਵੇ, ਕਿਉਂਕਿ ਜਿਨ੍ਹਾਂ ਦਾ ਇਹ ਨਾਂ ਲੈ ਰਹੇ, ਮੈਨੂੰ ਲੱਗਦਾ ਜੋ ਮੈਂ ਜਾਣਦਾ ਵਾਂ ਉਹਨਾਂ ਨੂੰ ਜਿੱਥੋਂ ਤੱਕ, ਜੇ ਉਹੀਓ ਨੇ ਤੇ ਉਹਨਾਂ ਦੀ ਤਾਂ ਵੈਸੇ ਅਪਰੋਚ ਬੜੀ ਹੋਣੀ ਆ, ਠੀਕ ਹੈ ਨਾ? ਕਾਰਪੋਰੇਸ਼ਨ ਵੱਲੋਂ ਨਹੀਂ ਜੇ ਹੈਗੀ।
ਕਿਹਦਾ ਨਾਂ ਲੈਣ ਡਿਆ?
ਇਹ ਲੈ ਰਹੇ ਸੇਠੀ ਟੈਂਟ ਹਾਊਸ ਵਾਲਿਆਂ ਦਾ।
ਜੇ ਹੋਣਗੇ ਤੇ ਫਿਰ ਉਹਨਾਂ ਦੀ ਅਪਰੋਚ ਹੈਗੀ ਆ, ਫਿਰ ਉਹਨਾਂ ਦੀ ਅਪਰੋਚ ਹੈਗੀ, ਧਰਮ ਨੂੰ ਪਿੱਛੇ ਕਰ ਦੇਣਗੇ।
ਹਾਂ, ਜੇ ਹਾਂ ਉਹਨਾਂ ਦੀ ਅਪਰੋਚ ਫਿਰ ਮਿਲ ਗਿਆ ਸ਼ਾਇਦ, ਮੈਨੂੰ ਤਾਂ ਇਹੋ ਲੱਗਣ ਦਾ, ਤਾਂ ਹੀ ਤਾਂ ਤੁਸੀਂ ਵੇਖ ਲਓ ਮੰਦਰ ਪਰਿਸਰ 'ਚ ਭੈਣ ਚਿਕਨ ਲਾਈ ਕੇ ਬੈਠੇ ਨੇ। ਇਹ ਕਿਤੇ ਜਾਇਜ਼ ਆ? ਇਹ ਤਾਂ ਡੀਸੀ ਮੈਡਮ ਨੂੰ ਵੀ ਇਹਨਾਂ ਦਾ, ਆਪਾਂ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਲਿਖ ਕੇ ਭੇਜੀ ਆ, ਆਪ ਦੇ ਕੇ ਆਏ ਹਾਂ ਕਿ ਜਿਹੜੇ ਵੀ ਧਾਰਮਿਕ ਸਥਲ ਹੈਗੇ ਨੇ, ਚਾਹੇ ਉਹ ਸਿੱਖ ਧਾਰਮਿਕ ਸਥਲ ਨੇ, ਹਿੰਦੂ ਨੇ, ਉਹਨਾਂ ਦੇ ਲਾਗੇ ਕੋਈ ਚਿਕਨ ਦੀ ਜਾਂ ਦਾਰੂ ਦੀ ਇੱਦਾਂ ਦੀ ਦੁਕਾਨ ਨਹੀਂ ਹੋਣੀ ਚਾਹੀਦੀ।
ਪਰ ਉਹ ਕਹਿੰਦੇ ਹੁਣ ਆਪਾਂ ਬੰਦ ਨਹੀਂ ਕਰਨੀ, ਨੁਕਸਾਨ ਹੋ ਜਾਣਾ ਸਾਡਾ।
ਨਹੀਂ ਨਹੀਂ ਭਾਈ, ਬੰਦ ਤੇ ਕਰਾ ਕੇ ਜਾਵਾਂਗੇ ਆਪਾਂ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ।
ਜੇ ਨਹੀਂ ਬੰਦ ਕਰਦੇ ਫਿਰ ਇੱਥੇ।
ਵੇਖੋ ਜੀ, ਇਹ ਕਿਤੇ ਨਾ ਕਿਤੇ ਨਾ ਅੱਜ ਦਾ ਜੋ ਦੌਰ ਚੱਲਣ ਦਿਆ, ਮੈਨੂੰ ਲੱਗਣ ਦਿਆ ਧਰਮ ਨੂੰ ਨਾ ਟਾਰਗੇਟ ਕੀਤਾ ਜਾ ਰਿਹਾ, ਜਾਣ ਕੇ ਰੇੜੀਆਂ ਦੁਕਾਨਾਂ ਮੰਦਰਾਂ ਗੁਰਦੁਆਰਾ ਦੇ ਲਾਗੇ ਲਵਾਈਆਂ ਜਾ ਰਹੀਆਂ ਵਾ। ਆਪਾਂ ਬਹੁਤ ਜਲਦ ਮੰਦਰ ਪਰਿਸ਼ਦ ਨੂੰ ਦੇ ਲੱਗੇ ਹਾਂ ਲਿਖ ਕੇ, ਜੇ ਉਹ ਇਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੇ ਤਾਂ ਫਿਰ ਇਹ ਸਮਾਜ ਸੇਵੀ ਸੰਸਥਾਵਾਂ ਇਕੱਠੀਆਂ ਕਰਕੇ ਅਸੀਂ ਐਕਸ਼ਨ ਲਵਾਂਗੇ ਆਪਣਾ। ਜੀ ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ, ਦੋ ਹਜ਼ਾਰ ਬਾਈ ਚ ਨਾ ਇਕੱਤੀ ਦਸੰਬਰ ਦੀ ਇੱਕ ਪਾਰਟੀ ਸੀਗੀ, ਠੀਕ ਆ, ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾਂ ਟੁਕਟਾਂ ਡਿਸਟ੍ਰੀਬਿਊਟ ਹੋ ਗਈਆਂ ਸੀ, ਔਰ ਉਹ ਸਿੱਖ ਜਥੇਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ। ਅੱਜ ਵੀ ਉਹ ਸਰਾਹਨਾ ਨਹੀਂ ਸਰਾਹਨਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਣ ਦਿੱਤੀ ਸੀ, ਕਿਉਂਕਿ ਉਹਦੇ ਤੇ ਚਿਕਨ ਅੰਦਰ ਸਰਵ ਹੋਣਾ ਹੈਗਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ, ਉਸ ਤੋਂ ਵੱਡਾ ਕੀ ਰਹਿ ਗਿਆ?
ਕੱਲ ਨੂੰ ਉੱਥੇ ਡਰਿੰਕ ਵੀ ਚਾਲੂ ਹੋ ਜਾਣੀ।
ਕੱਲ ਨੂੰ ਇੱਥੇ ਤੁਹਾਡੇ ਇੱਥੇ ਦੇਖੋ, ਤੁਹਾਡਾ ਤੁਹਾਡੇ ਭਾਅ ਦਾ ਪੰਗਾ ਹੋਣਾ ਜੇ, ਇੱਥੇ ਲੋਕਾਂ ਨੇ ਸ਼ਰਾਬਾਂ ਪੀਣੀਆਂ ਜੇ।
ਇੱਥੇ ਸ਼ਰਾਬਾਂ ਵੀ ਪੀਣੀਆਂ ਜੇ, ਇੱਥੇ ਲੜਾਈ ਵੀ ਹੋਣੀ ਜੇ, ਬੜਾ ਕੁਝ ਹੋਣਾ ਜੇ।
ਪਾਰਕਿੰਗ ਲਈ ਯੂਜ਼ ਕਰੋ ਤੁਸੀਂ, ਤੁਸੀਂ ਫਿਰ ਕਾਹਤੋਂ ਲਵਾਤਾ ਜਿੰਮੇ ਲਾਈ
ਤੇ ਤੁਸੀਂ ਪਾਰਕਿੰਗ ਲਈ ਰੱਖਿਆ, ਵੈਜ ਲਵਾਈ ਜਾਓ, ਜੋ ਮਰਜ਼ੀ ਲਵਾ ਲਓ।
ਯਾਰ? ਨਾ ਨਾ ਪਾਰਕਿੰਗ।
ਸਿਰਫ ਤਿੰਨ ਰੇਹੜੀਆਂ ਕਰਕੇ ਤੁਸੀਂ ਕਿਉਂ ਮੁੱਦਾ ਐਡਾ ਬਣਾਉਂਦੇ ਜੀ?
ਆ ਕੀ ਲਿਖਿਆ ਭਾਜੀ? ਆਹ ਹੁਣ ਦੱਸਿਓ,
ਇਹ ਕੱਲ ਨੂੰ ਹੋਰ ਵੀ ਜਥੇਬੰਦੀਆਂ ਆਉਣੀਆਂ ਜੇ, ਵੇਖ ਲਿਓ।
ਇਹ ਆ ਕੀ ਲਿਖਿਆ? ਕਿਲਾ ਗੋਬਿੰਦਗੜ੍ਹ ਵਿੱਚ ਤੁਹਾਡਾ ਸਵਾਗਤ ਹੈ। ਗੋਬਿੰਦਗੜ੍ਹ, ਗੋਬਿੰਦ ਜੀ ਕੌਣ ਸੀਗੇ ਪਤਾ? ਸਾਨੂੰ ਅੱਜ ਪਤਾ ਲੱਗਾ ਹੈਗਾ ਕਿ ਕਿਲਾ ਗੋਬਿੰਦਗੜ੍ਹ ਜਿਹੜਾ ਹੈਗਾ, ਉਹਦੇ ਬਿਲਕੁਲ ਸਾਹਮਣੇ ਗੋਬਿੰਦਗੜ੍ਹ ਪਾਰਕਿੰਗ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਚਲਾਈ ਜਾ ਰਹੀ ਹੈ। ਇਹ ਜਿਹੜਾ ਸਾਰਾ ਏਰੀਆ ਵੇ, ਤੁਹਾਨੂੰ ਦੱਸ ਦਈਏ, ਦੁਰਗਿਆਣਾ ਮੰਦਿਰ ਪਰਿਸਰ ਦੇ ਅੰਡਰ ਆਂਦਾ ਵਾ। ਬਿਲਕੁਲ ਮੈਂ ਕਹਿੰਦਾ ਦੋ ਸੌ ਮੀਟਰ ਵੀ ਨਹੀਂ ਹੋਣਾ ਹਨੂ ਵੱਡੇ ਹਨੂਮਾਨ ਮੰਦਿਰ ਦਾ। ਇੱਥੇ ਕੁਝ ਦਿਨਾਂ ਤੋਂ ਇਹ ਨਵੀਂ ਮਾਰਕੀਟ ਡਿਵੈਲਪ ਹੋਈ ਹੈ, ਬਹੁਤ ਸੋਹਣੀ ਮਾਰਕੀਟ ਹੈ, ਵਧੀਆ। ਇਹੋ ਜਿਹੀਆਂ ਹੋਰ ਮਾਰਕੀਟਾਂ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ। ਬਟ ਇੱਥੇ ਤਿੰਨ ਚਾਰ ਦੁਕਾਨਾਂ ਮੀਟ ਦੀਆਂ ਖੋਲ ਦਿੱਤੀਆਂ ਗਈਆਂ, ਜੋ ਕਿ ਸਾਡੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਸੀ, ਚਾਹੇ ਉਹ ਸਿੱਖ ਆਸਥਾ ਹੋਵੇ, ਚਾਹੇ ਉਹ ਹਿੰਦੂ ਆਸਥਾ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਇਹ ਪਾਰਕਿੰਗ ਨੂੰ ਜਾਣਿਆ ਜਾਂਦਾ। ਤੇ ਉੱਥੇ ਚਿਕਨ ਦੀਆਂ ਦੁਕਾਨਾਂ ਕਿਤੇ ਨਾ ਕਿਤੇ ਗਲਤ ਸੀਗੀਆਂ। ਉਤੋਂ ਮੰਦਰ ਪਰਿਸਰ ਆ, ਲਾਗੇ ਤੁਲਸੀ ਮਾਤਾ ਮੰਦਰ, ਪਰਸ਼ੁਰਾਮ ਮੰਦਰ, ਮਾਤਾ ਕਾਲੀ ਮੰਦਰ, ਹਨੂਮਾਨ ਜੀ ਦਾ ਮੰਦਰ ਆ। ਇਹ ਬਹੁਤ ਗਲਤ ਮੈਸੇਜ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਸੀਗਾ। ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਇਹ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ੜਯੰਤਰ ਰਚਿਆ ਜਾ ਰਿਹਾ, ਕਿਉਂਕਿ ਤੁਸੀਂ ਦੇਖੋ ਨਵੀਆਂ-ਨਵੀਆਂ ਚਿਕਨ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਜਾਂ ਹੋਰ ਵੀ ਜੋ ਗਲਤ ਚੀਜ਼ਾਂ ਦੀਆਂ ਦੁਕਾਨਾਂ ਨੇ, ਉਹ ਮੰਦਰਾਂ ਗੁਰਦੁਆਰਿਆਂ ਦੇ ਬਾਹਰ ਖੋਲੀਆਂ ਜਾ ਰਹੀਆਂ ਵਾ। ਤੇ ਮੇਰੀ ਹੱਥ ਜੋੜ ਬੇਨਤੀ ਹੈ, ਅਸੀਂ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਦੇ ਕੇ ਆਏ ਆ, ਜਿਹਦੇ 'ਚ ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਵੀ ਧਾਰਮਿਕ ਸਥਲ ਨੇ ਉਹਦੇ ਲਾਗੇ ਚਾਗੇ ਇਹੋ ਜਿਹੀਆਂ ਦੁਕਾਨਾਂ ਨੂੰ ਬੰਦ ਕਰਾਇਆ ਜਾਵੇ। ਅੱਜ ਅਸੀਂ ਉਹਨਾਂ ਅੱਗੇ ਰਿਕੁਐਸਟ ਕਰ ਚੱਲੇ ਆ ਤੇ ਬੰਦ ਕਰਾ ਚੱਲੇ ਆ। ਸਾਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬੰਦ ਕਰ ਦਾਂਗੇ। ਬਾਕੀ ਉਹ ਕਿਸੇ ਬਹੁਤ ਸ਼ਹਿਰ ਦੇ ਨਾਮਚੀਨ ਬੰਦੇ ਦਾ ਨਾਮ ਲੈ ਰਹੇ ਨੇ, ਅਸੀਂ ਉਹ ਨਾਮ ਨਹੀਂ ਚਲੋ ਤੁਹਾਡੇ ਅੱਗੇ ਲੈਣਾ, ਕਿ ਅਸੀਂ ਜੀ ਆ ਕੇ ਗੱਲ ਕਰ ਲਾਂਗੇ। ਤੇ ਮੈਂ ਦੁਰਗਿਆਣਾ ਮੰਦਿਰ ਪਰਿਸ਼ਦ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਵਾਂ ਕਿ ਸਾਡੇ ਨਾਲੋਂ ਪਹਿਲਾਂ ਤੁਹਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਕਿ ਮੰਦਿਰ ਤੋਂ ਪੰਜ ਪੰਜ ਸੌ ਮੀਟਰ ਦਾ ਇੱਕ ਦਾਇਰਾ ਤੈਅ ਕੀਤਾ ਗਿਆ ਸਰਕਾਰ ਵੱਲੋਂ ਕਿ ਉਸ ਤੋਂ ਬਾਹਰ ਜਾ ਕੇ ਕੁਝ ਵੀ ਹੋਵੇ ਉਹਦੇ ਅੰਡਰ ਕੁਝ ਨਹੀਂ ਹੋਣਾ ਚਾਹੀਦਾ। ਤੇ
ਤੁਹਾਨੂੰ ਸਮਝ ਹੈਗੀ ਆ ਚੀਜ਼ ਦੀ, ਲੋਕਾਂ ਨੂੰ ਕਿਉਂ ਨਹੀਂ ਹੈ?
ਵੇਖੋ ਜੀ, ਇਹ ਅਵੇਅਰਨੈਸ ਦੀ ਗੱਲ ਆ, ਸਾਡਾ ਧਿਆਨ ਆ, ਅਸੀਂ ਨਹੀਂ ਚਾਹੁੰਦੇ ਕਿ ਆਪਾਂ ਆਪਣੇ ਧਰਮ ਤੋਂ ਭਟਕੀਏ ਜਾਂ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੇ ਵੇਖੀਏ, ਚਾਹੇ ਉਹ ਸਿੱਖ ਹੈ, ਈਸਾਈ ਹੈ, ਕਿਸੇ ਵੀ ਕੋਈ ਵੀ ਧਰਮ ਹੋਵੇ, ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਤੇ ਕਿਸੇ ਦੀ ਬੇਅਦਬੀ ਹੁੰਦੇ ਨਹੀਂ ਵੇਖ ਸਕਦੇ। ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਗਏ ਆ, ਮੈਨੂੰ ਲੱਗਦਾ ਸਾਡੇ ਨਾਲੋਂ ਪਹਿਲਾਂ ਦੁਰਗਿਆਣਾ ਮੰਦਿਰ ਵਾਲਿਆਂ ਨੂੰ ਆਉਣਾ ਚਾਹੀਦਾ ਹੈਗਾ। ਚਲੋ ਦੇਰ ਆਏ ਦਰੁਸਤ ਆਏ, ਉਹ ਵੀ ਆ ਜਾਣਗੇ। ਤੇ ਇਹਨਾਂ ਅੱਗੇ ਬੇਨਤੀ ਕਰ ਚੱਲੇ ਆ ਕਿ ਇਹ ਚਿਕਨ ਦੀਆਂ ਦੁਕਾਨਾਂ ਇੱਥੇ ਨਾ ਲਾਉਣ।
ਚਿਕਨ ਦੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਦਾਰੂ ਵੀ ਸ਼ੁਰੂ ਹੋ ਸਕਦੀ ਹੈ।
ਜੇ ਨਹੀਂ
ਮੈਂ ਨਾ ਭਾਜੀ, ਜਿੱਥੇ ਚਿਕਨ ਉੱਥੇ ਦਾਰੂ ਤੇ ਹੋਣੀ ਆ। ਲੋਕੀ ਗੱਡੀਆਂ 'ਚ ਬਹਿ ਕੇ ਅੰਦਰ ਪੀਣ, ਬਾਹਰ ਪੀਣ, ਦਾਰੂ ਤੇ ਇੱਥੇ ਚੱਲੇਗੀ, ਮਾਹੌਲ ਵੀ ਖਰਾਬ ਹੋਏਗਾ। ਤੇ ਮੇਰੀ ਪ੍ਰਸ਼ਾਸਨ ਅੱਗੇ ਤੇ ਡੀਸੀ ਮੈਡਮ ਅੱਗੇ ਬੇਨਤੀ ਆ, ਕਿਉਂਕਿ ਕਾਰਪੋਰੇਸ਼ਨ ਦੀ ਪਾਰਕਿੰਗ ਨਹੀਂ ਗੀ, ਠੀਕ ਹੈ ਨਾ, ਕਾਰਪੋਰੇਸ਼ਨ ਨੇ ਇੱਥੇ ਇਹਨਾਂ ਨੂੰ ਸਟਾਲ ਦਿੱਤੇ ਨੇ, ਉਹ ਪਤਾ ਕਰ ਲਿਆ ਵਾ। ਇਹ ਮੈਡਮ ਡੀਸੀ ਨੂੰ ਪਤਾ ਹੋਏਗਾ ਕਿਹਦੇ ਅੰਡਰ ਹੈ, ਹੋ ਸਕਦਾ ਉਹਨਾਂ ਦੇ ਅੰਡਰ ਹੀ ਹੋਏ। ਇਹ ਬੇਨਤੀ ਹੈ ਕਿ ਘੱਟੋ ਘੱਟ ਚਿਕਨ ਦੀਆਂ ਦੁਕਾਨਾਂ ਇੱਥੋਂ ਬੰਦ ਕਰਾਈਆਂ ਜਾਣ।
ਜੇ ਨਹੀਂ ਬੰਦ ਹੋਈ ਯਾਰ।
ਜੇ ਨਹੀਂ ਬੰਦ ਹੋਣਗੀਆਂ ਫਿਰ ਸਿੱਖ ਜਥੇਬੰਦੀਆਂ ਤੇ ਹਿੰਦੂ ਜਥੇਬੰਦੀਆਂ ਰਲ ਕੇ ਕੋਈ ਨਾ ਕੋਈ ਪ੍ਰੋਟੈਸਟ ਤੇ ਜ਼ਰੂਰ ਕਰਨਗੀਆਂ, ਕਿਉਂਕਿ ਅਸੀਂ ਆਪਣੇ ਧਰਮ ਦੀ ਬੇਅਦਬੀ ਨਹੀਂ ਹੁੰਦੇ ਵੇਖਦੇ। ਧੰਨਵਾਦ।